Delhi ਜਾਣ ਦਾ ਪ੍ਰੋਗਰਾਮ ਹਾਲੇ ਵੀ ਸਟੈਂਡ ਕਰਦਾ ਹੈ। ਦਿੱਲੀ ਕਿਸ ਢੰਗ ਨਾਲ ਜਾਇਆ ਜਾਏਗਾ, ਰਸਤਾ ਕਿੱਥੋਂ ਲਿਆ ਜਾਏਗਾ, ਕੀ ਪ੍ਰਸ਼ਾਸਨ ਦੇ ਨਾਲ ਕੋਈ ਚਰਚਾ ਛਿੜੀ ਹੈ?
ਅਗਰ ਦਸ ਦਿਨਾਂ ਦੇ ਅੰਦਰ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤੇ ਉਹ ਤੋਂ ਬਾਅਦ ਅਸੀਂ ਦਿੱਲੀ ਵੱਲ ਨੂੰ ਪੈਦਲ ਜਥੇ ਕੂਚ ਕਰਾਂਗੇ ਸ਼ੰਭੂ ਮੋਰਚੇ ਤੋਂ। ਠੀਕ ਹੈ, ਰਸਤਾ ਖੋਲ੍ਹਦੇ ਆ, ਨਹੀਂ ਖੋਲ੍ਹਦੇ, ਸਰਕਾਰ ਨੇ ਦੇਖਣਾ ਹੈ। ਛੇ ਦਸੰਬਰ ਦਾ ਪ੍ਰੋਗਰਾਮ ਹੈ, ਉਸ ਛੱਬੀ ਨਵੰਬਰ ਵਾਲੇ ਜਿਹੜਾ ਆਮਰਨ ਅਨਸ਼ਨ ਹੈ, ਮਰਨ ਵਰਤ ਹੈ, ਉਹਦੇ ਵਿੱਚੋਂ ਨਿਕਲ ਕੇ ਆਉਂਦਾ। ਸਾਨੂੰ ਚਾਹੇ ਮੀਟਿੰਗ 'ਚ ਨਾ ਬੁਲਾਉਣ, ਸਾਡੀਆਂ ਮੰਗਾਂ ਨੂੰ ਜਿਵੇਂ ਪਹਿਲੋਂ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਨੇ ਕਹਿਤਾ ਵੀ ਮੈਂ ਗਲਤੀ ਹੋ ਗਈ, ਮੈਂ ਮਾਫੀ ਮਤਲਬ ਵਾਪਸ ਲੈਣਾ, ਹੁਣ ਵੀ ਲੈ ਦੇਣ। ਸਾਡਾ ਅੰਦੋਲਨ ਜਿਹੜਾ ਸਟੇਬਲ ਸੀ, ਸਿਖਰਾਂ ਤੇ ਪਹੁੰਚ ਗਿਆ।
ਕਿਸਾਨ ਅੰਦੋਲਨ ਦੇ ਚੱਲਦਿਆਂ ਮਰਨ ਵਰਤ ਇੱਕ ਆਗੂ ਨੇ ਖਤਮ ਕਰਤਾ ਤੇ ਦੂਜੇ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਪਹਿਲਾਂ ਐਲਾਨ ਕੀਤਾ ਸੀ, ਉਹਨਾਂ ਨੇ ਸ਼ੁਰੂ ਕਰਤਾ। ਇਸ ਤੋਂ ਬਿਨਾਂ ਦਿੱਲੀ ਜਾਣ ਦਾ ਪ੍ਰੋਗਰਾਮ ਹਾਲੇ ਵੀ ਸਟੈਂਡ ਕਰਦਾ ਹੈ। ਦਿੱਲੀ ਕਿਸ ਢੰਗ ਨਾਲ ਜਾਇਆ ਜਾਏਗਾ, ਰਸਤਾ ਕਿੱਥੋਂ ਲਿਆ ਜਾਏਗਾ, ਕੀ ਪ੍ਰਸ਼ਾਸਨ ਦੇ ਨਾਲ ਕੋਈ ਚਰਚਾ ਛਿੜੀ ਹੈ, ਜੇ ਇੱਥੋਂ ਕਾਫਲਾ ਜਾਂਦਾ ਵੀ ਹੈ, ਇੱਕ ਜਥਾ ਜਾਂਦਾ ਵੀ ਹੈ, ਤਾਂ ਦਿੱਲੀ ਪਹੁੰਚਣਾ ਕਿੱਥੇ ਹੈ, ਤਮਾਮ ਜਾਣਕਾਰੀ ਲਵਾਂਗੇ। ਸਾਡੇ ਨਾਲ ਮੋਰਚੇ ਦੇ ਆਗੂ ਹੈਗੇ ਲਖਵਿੰਦਰ ਸਿੰਘ ਜੀ। ਲਖਵਿੰਦਰ ਜੀ, ਛੇ ਤਰੀਕ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ।
ਦੇਖੋ, ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਜਿਹੜਾ ਕਿਸਾਨਾਂ ਦੀ ਮੰਗਾਂ ਨੂੰ, ਕਿਸਾਨਾਂ ਦੀ ਆਵਾਜ਼ਾਂ ਨੂੰ ਸਰਕਾਰ ਤੱਕ ਤੇ ਆਵਾਮ ਤੱਕ ਲੈ ਕੇ ਜਾਂਦੇ ਹੋ। ਜਿਹੜਾ ਛੇ ਦਾ ਛੇ ਦਸੰਬਰ ਦਾ ਪ੍ਰੋਗਰਾਮ ਹੈ, ਉਸ ਛੱਬੀ ਨਵੰਬਰ ਵਾਲੇ ਜਿਹੜਾ ਆਮਰਨ ਅਨਸ਼ਨ ਹੈ, ਮਰਨ ਵਰਤ ਹੈ, ਉਹਦੇ ਵਿੱਚੋਂ ਨਿਕਲ ਕੇ ਆਉਂਦਾ ਹੈ। ਅਸੀਂ ਛੱਬੀ ਨਵੰਬਰ ਨੂੰ ਜਿਹੜਾ ਮਰਨ ਵਰਤ ਦਾ ਐਲਾਨ ਕੀਤਾ ਸੀ, ਉਸ ਸਮੇਂ ਇਹ ਕਿਹਾ ਸੀ, ਥੋੜ੍ਹੇ ਦਿਨ ਬਾਅਦ ਅਸੀਂ ਫਿਰ ਦੁਬਾਰਾ ਪ੍ਰੈਸ ਕਾਨਫਰੰਸ ਕਰਕੇ ਅਗਰ ਦਸ ਦਿਨਾਂ ਦੇ ਅੰਦਰ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਨਹੀਂ ਮੰਨਦੀ ਤੇ ਉਹ ਤੋਂ ਬਾਅਦ ਅਸੀਂ ਦਿੱਲੀ ਵੱਲ ਨੂੰ ਪੈਦਲ ਜਥੇ ਕੂਚ ਕਰਾਂਗੇ ਸ਼ੰਭੂ ਮੋਰਚੇ ਤੋਂ। ਤੇ ਉਸ ਸ਼ੰਭੂ ਮੋਰਚੇ ਤੋਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਵੇਖਿਆ ਵੀ ਉਹ ਰਸਤਾ ਬਣਾ ਰਹੇ ਜੀ, ਸਲੈਬਾਂ ਹਟਾ ਰਹੇ ਆ, ਲੇਕਿਨ ਅਜੇ ਤੱਕ ਕੋਈ ਐਸੀ ਗੱਲ ਨਹੀਂ ਹੈ, ਅਜੇ ਤੱਕ ਰਸਤਾ ਨਹੀਂ ਖੋਲ੍ਹਿਆ। ਠੀਕ ਹੈ, ਰਸਤਾ ਖੋਲ੍ਹਦੇ ਆ, ਨਹੀਂ ਖੋਲ੍ਹਦੇ, ਸਰਕਾਰ ਨੇ ਦੇਖਣਾ ਹੈ। ਲੇਕਿਨ ਅਸੀਂ ਪਹਿਲੋਂ ਵੀ ਐਲਾਨ ਕੀਤਾ ਸੀ, ਲੇਕਿਨ ਹੁਣ ਜਿਹੜਾ ਐਲਾਨ ਕੀਤਾ ਉਹ ਪੈਦਲ ਜਥੇ ਦਾ ਕੀਤਾ। ਤੇ ਅੱਜ ਸਾਢੇ ਚਾਰ ਵਜੇ ਦੇ ਵਿੱਚ ਫਿਰ ਦੋਨਾਂ ਫੋਰਮਾਂ ਦੀ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਕੇ ਐਮ ਐਮ ਦੀ ਮੀਟਿੰਗ ਹੈ। ਉਸ ਮੀਟਿੰਗ ਦੇ ਵਿੱਚ ਰੋਜ਼ਾਨਾ ਜਿਹੜੇ ਅਪਡੇਟ ਕਰਨੀ ਪੈਂਦੀ ਹੈ, ਕਿਉਂਕਿ ਦੇਖੋ ਛੱਬੀ ਤਰੀਕ ਨੂੰ ਬੈਠਣਾ ਸੀ, ਉਦੋਂ ਪੁਲਿਸ ਨੇ ਡੱਲੇਵਾਲ ਜੀ ਨੂੰ ਉਠਾ ਲਿਆ, ਸੁਖਜੀਤ ਸਿੰਘ ਹਰਦੋ ਝੰਡੇ ਨੂੰ ਬੈਠਣਾ ਪਿਆ, ਹਾਲਾਤ ਚੇਂਜ ਹੋ ਗਏ। ਤੇ ਹੁਣ ਅਸੀਂ ਜਿਹੜਾ ਪ੍ਰੈਸ਼ਰ ਬਣਾਇਆ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਗੱਲ ਭੇਜੀ, ਇੱਕ ਤਰੀਕ ਦਾ ਜਿਹੜਾ ਪ੍ਰੋਗਰਾਮ ਸੀ ਉਹ ਸਰਕਾਰ ਬੈਕਫੁੱਟ ਤੇ ਆਈ, ਜਿਹਨੇ ਬਿਨਾਂ ਮਤਲਬ ਤੋਂ ਟੰਗ ਅੜਾਈ ਸੀ ਮਾਨ ਸਾਹਿਬ ਨੇ, ਉਹ ਪਿੱਛੇ ਹਟੇ ਤੇ ਸੁਖਜੀਤ ਸਿੰਘ ਆਪਣੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਨ੍ਹਾਂ ਗੱਡੀਆਂ ਰਾਹੀਂ ਰਹਿ ਕੇ ਗਏ ਸੀ, ਉਹੀ ਗੱਡੀਆਂ ਅੱਗੇ ਪਾਇਲਟ ਕਰਕੇ ਇੱਥੇ ਛੱਡ ਕੇ ਜਾਣਾ ਪਿਆ। ਤੇ ਹੁਣ ਰਹੀ ਛੇ ਤਰੀਕ ਦੀ ਗੱਲ, ਤੇ ਉਹਨਾਂ ਮੋਰਚਾ ਉਸ ਜੋ ਐਕਸ਼ਨ ਦੇ ਵਿੱਚੋਂ ਛੇ ਤਰੀਕ ਨਿਕਲੀ ਹੈ, ਉਸੇ ਐਕਸ਼ਨ ਚੋਂ ਦਕਸ਼ਿਣ ਭਾਰਤ ਦੇ ਬਹੁਤ ਸਾਰੇ ਪ੍ਰੋਗਰਾਮ ਨਿਕਲੇ ਆ। ਤੇ ਹੁਣ ਅੱਜ ਦੀ ਮੀਟਿੰਗ ਦੇ ਵਿੱਚ ਫਿਰ ਦੁਬਾਰਾ ਤੋਂ ਇੱਥੇ ਘੋਖ ਕੀਤੀ ਜਾਊਗੀ, ਇਸ ਤੇ ਫਿਰ ਤੋਂ ਚਰਚਾ ਕੀਤੀ ਜਾਊਗੀ ਵੀ ਉਹਦਾ ਅਸੀਂ ਰੂਪ ਕਿਵੇਂ ਕਰਨਾ ਹੈ, ਅਗਰ ਸਰਕਾਰ ਰਸਤਾ ਖੋਲ੍ਹਦੀ ਹੈ ਤੇ ਕਿਵੇਂ ਜਾਣਾ ਹੈ, ਅਗਰ ਨਹੀਂ ਖੋਲ੍ਹਦੀ ਤੇ ਕੀ ਕਰਨਾ ਹੈ। ਇਹ ਜਿਹੜਾ ਅੱਜ ਦੀ ਮੀਟਿੰਗ ਜਾਂ ਜਿਹੜੀ ਕੱਲ ਬਿਲਕੁਲ ਪ੍ਰੋਗਰਾਮ ਪ੍ਰੋਗਰਾਮ ਸਟੈਂਡ ਕਰਦਾ ਹੈ, ਪ੍ਰੋਗਰਾਮ ਸਟੈਂਡ ਕਰਦਾ ਹੈ, ਕਿਉਂਕਿ ਪ੍ਰੋਗਰਾਮ ਜਿਹੜੇ ਦਿੱਤੇ ਹੋਏ ਆ ਛੱਬੀ ਤਰੀਕ ਵਾਲਾ, ਉਹ ਵੀ ਉਸ ਉਸ ਨੂੰ ਦੇਖਦੇ ਹੋਏ ਦਿੱਤਾ ਹੋਇਆ ਸੀ ਤੇ ਹੁਣ ਉਹ ਪ੍ਰੋਗਰਾਮ ਸਟੈਂਡ ਆ, ਲੇਕਿਨ ਉਹਦੀ ਮੀਟਿੰਗ ਦੇ ਵਿੱਚ ਉਹਦੀ ਰੂਪਰੇਖਾ, ਉਹਦਾ ਸਿਸਟਮ, ਸਰਕਾਰ ਦੀਆਂ ਚਾਲਾਂ ਨੂੰ ਦੇਖਦੇ ਹੋਏ ਸਾਨੂੰ ਵੀ ਰੂਪਰੇਖਾ ਉਹਦੀ ਬਦਲਣੀ ਪੈਂਦੀ।
ਪ੍ਰੋਗਰਾਮ ਸਟੈਂਡ ਕਰਦਾ ਹੈ, ਪ੍ਰੋਗਰਾਮ ਸਟੈਂਡ ਕਰਦਾ। ਸਮਾਂ ਜ਼ਿਆਦਾ ਨਹੀਂ ਹੈ, ਦਿਨ ਚਾਰ ਪੰਜ ਕੁ ਨੇ ਵਿਚਾਲੇ। ਇਹਨਾਂ ਚਾਰ ਪੰਜ ਦਿਨਾਂ ਦੇ ਵਿੱਚ ਕੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਇਦੋਂ ਪਹਿਲਾਂ ਹੋਈ ਹੈ ਕਿ ਕਿਹੜਾ ਰਸਤਾ ਦਿੱਤਾ ਜਾਏਗਾ, ਜਥੇ ਖਨੌਰੀ ਤੋਂ ਜਾਣਗੇ ਜਾਂ ਸ਼ੰਭੂ ਤੋਂ ਜਾਣਗੇ ਜਾਂ ਦੋਹਾਂ ਥਾਵਾਂ ਤੋਂ ਜਾਣਗੇ, ਰਸਤਾ ਕਿਵੇਂ ਖੋਲ੍ਹਿਆ ਜਾਏਗਾ, ਇਸ ਬਾਬਤ ਹਰਿਆਣੇ ਦੀ ਸਰਕਾਰ ਦੇ ਨਾਲ ਕੋਈ ਹੁਣ ਤੱਕ ਦੀ ਕੋਈ ਚਰਚਾ ਹੋਈ?
ਦੇਖੋ, ਹਰਿਆਣਾ ਦੀ ਕ੍ਰਿਸ਼ੀ ਮੰਤਰੀ ਦਾ ਇੱਕ ਬਿਆਨ ਦੇਖਿਆ ਸੀ ਟੈਲੀਵਿਜ਼ਨ ਤੇ, ਜਿਵੇਂ ਪਿਛਲੇ ਅੰਦੋਲਨ 'ਚ ਵੀ ਟੈਲੀਵਿਜ਼ਨ ਤੇ ਬਿਆਨ ਕਰਦੇ ਸੀ, ਉਹ ਬਿਆਨ ਦਾਗਣੇ ਸ਼ੁਰੂ ਕਰਤੇ ਵੀ ਠੀਕ ਹੈ ਕਿਸਾਨ ਪੈਦਲ ਜਾਂਦੇ ਜਾਣੇ ਚਾਹੀਦੇ ਆ। ਹੋਰ ਵੀ ਕਈ ਮੰਤਰੀਆਂ ਦੇ ਹਰਿਆਣਾ ਦੇ ਬਿਆਨ ਆਏ, ਜਿਹੜੇ ਪੰਜਾਬ ਦੇ ਬੀਜੇਪੀ ਦੇ ਲੀਡਰ ਆ ਉਹ ਵੀ ਕਹਿੰਦੇ ਆ, ਸੰਤ ਸੀਚੇਵਾਲ ਕਹਿ ਰਿਹਾ ਸੀ ਜਾਣਾ ਚਾਹੀਦਾ। ਹੁਣ ਸਾਰੇ ਬਿਆਨ ਤੇ ਟੀਵੀ ਤੇ ਦੇ ਰਹੇ ਨੇ, ਉਹ ਬਿਆਨ ਦੇ ਰਹੇ ਨੇ ਕਿ ਕੀ ਉਹਨਾਂ ਤੇ ਕੀ ਕਰਨਾ ਚਾਹੁੰਦੇ ਆ, ਉਹ ਉਹਨਾਂ ਨੂੰ ਦੇਖਣਾ। ਲੇਕਿਨ ਅਸੀਂ ਆਪਣੇ ਅਡਿੱਗ ਹਾਂ ਸੀ ਕੰਮ ਤੇ, ਅਸੀਂ ਸਾਡਾ ਅਫੀਸ਼ੀਅਲ ਕਿਸੇ ਦਾ ਨਹੀਂ ਆਇਆ, ਲੇਕਿਨ ਮੀਟਿੰਗ ਲਈ ਨਹੀਂ ਆਇਆ।
ਤੁਹਾਡੇ ਕੋਲੇ ਤੁਹਾਡੇ ਕੋਲੇ ਅਫੀਸ਼ੀਅਲ ਨਹੀਂ ਆਇਆ? ਅਫੀਸ਼ੀਅਲ ਮੀਟਿੰਗ ਲਈ ਵੀ ਨਹੀਂ ਬੁਲਾਇਆ?
ਲੇਕਿਨ ਜਿਸ ਹਿਸਾਬ ਨਾਲ ਆਸਾਰ ਨੇ, ਜਦੋਂ ਥੋੜੇ ਥੋੜੇ ਬੱਦਲ ਆਉਂਦੇ ਆ, ਬੱਦਲਾਂ ਤੋਂ ਬਾਅਦ ਸੰਘਣੇ ਬੱਦਲ ਹੁੰਦੇ ਆ, ਬਰਸਾਤ ਹੁੰਦੀ ਹੈ, ਹੁਣ ਆਸਾਰ ਬਣਦੇ ਜਾ ਰਹੇ ਨੇ ਵੀ ਜਿਹੜਾ ਡੱਲੇਵਾਲ ਜੀ ਨੂੰ ਛੱਡਿਆ, ਸਾਡਾ ਅੰਦੋਲਨ ਜਿਹੜਾ ਸਟੇਬਲ ਸੀ ਸਿਖਰਾਂ ਤੇ ਪਹੁੰਚ ਗਿਆ। ਵੀ ਇਹ ਅਸੀਂ ਕੋਈ ਪ੍ਰਾਪਤੀ ਨਹੀਂ ਹੈ, ਲੇਕਿਨ ਇਹ ਪੜਾਅ ਹੈ ਸਾਡਾ, ਜਿਹੜਾ ਪੜਾਅ ਸੀ, ਪੜਾਅ ਜਿਹੜਾ ਉਸ ਪੜਾਅ ਨੂੰ ਅਸੀਂ ਅੱਗੇ ਤੱਕ ਲਿਜਾਣ ਲਈ ਕਾਮ ਰਹੇ ਹਾਂ, ਕਾਮਯਾਬ ਰਹੇ ਹਾਂ। ਤੇ ਹੁਣ ਵੀ ਸਰਕਾਰ ਨੂੰ ਪਿੱਛੇ ਆਉਣਾ ਪਿਆ। ਅਸੀਂ ਤਾਂ ਕਹਿੰਦੇ ਵੀ ਸਾਨੂੰ ਚਾਹੇ ਮੀਟਿੰਗ 'ਚ ਨਾ ਬੁਲਾਉਣ, ਸਾਡੀਆਂ ਮੰਗਾਂ ਨੂੰ ਜਿਵੇਂ ਪਹਿਲੋਂ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ ਨੇ ਕਹਿਤਾ ਵੀ ਮੈਂ ਗਲਤੀ ਹੋ ਗਈ, ਮੈਂ ਮਾਫੀ ਮਤਲਬ ਵਾਪਸ ਲੈਣਾ, ਹੁਣ ਵੀ ਲੈ ਦੇਣ। ਸਾਨੂੰ ਕੋਈ ਮੀਟਿੰਗਾਂ ਦਾ ਸ਼ੌਂਕ ਨਹੀਂ, ਸਾਨੂੰ ਤਾਂ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਤੇ ਕੰਮ ਕਰਨਾ ਹੈ। ਤੇ ਉਹ ਮੰਗਾਂ ਨੂੰ ਮੰਨਦੇ ਹੋਏ ਅਗਰ ਐਲਾਨ ਕਰਦੇ ਆ ਤੇ ਅਸੀਂ ਫਿਰ ਵੀ ਜਿਹੜਾ ਆਪਣਾ ਅੰਦੋਲਨ ਵਾਪਸ ਲਵਾਂਗੇ, ਅਗਰ ਨਹੀਂ ਕਰਦੇ ਤੇ ਸਾਡਾ ਜਿਹੜਾ ਐਕਸ਼ਨ ਹੈ ਉੱਤੇ ਰੋਜ਼ ਘੋਖਦੇ ਹੋਏ ਪੰਜ ਤਰੀਕ ਤੱਕ ਵੀ, ਛੇ ਤਰੀਕ ਦੀ ਮਤਲਬ ਸਵੇਰ ਤੱਕ ਵੀ ਸਾਡੀਆਂ ਮੀਟਿੰਗਾਂ ਚੱਲਦੀਆਂ, ਤੇ ਉਦੋਂ ਜਿਵੇਂ ਸਰਕਾਰ ਪਾਲੇ ਬਦਲਦੀ ਹੈ ਅਸੀਂ ਬਦਲ ਲੈਂਦੇ ਹਾਂ, ਲੇਕਿਨ ਜਿਹੜਾ ਹੈ ਉਹ ਪੈਦਲ ਮਾਰਚ ਉਹ ਜਾਰੀ ਰਹੂ।
ਕੋਈ ਜਗ੍ਹਾ ਨਿਸ਼ਚਿਤ ਹੋਈ ਹੈ ਕਿ ਜੇ ਇੱਥੋਂ ਚੱਲਦੇ ਵੀ ਹੋ ਜਾਂ ਫਿਰ ਇਹਨਾਂ ਚਾਰਾਂ ਦਿਨਾਂ ਦੇ ਵਿੱਚ ਜਗ੍ਹਾ ਵੀ ਨਿਸ਼ਚਿਤ ਹੋਣੀ ਹੈ? ਕਿਉਂਕਿ ਜ਼ਾਹਿਰ ਜਿਹੀ ਗੱਲ ਹੈ ਕਿ ਜੇਕਰ ਦਿੱਲੀ ਜਾਣਾ ਹੈ, ਪੈਦਲ ਜਾਣਾ, ਤਾਂ ਪਹੁੰਚਣ ਤੇ ਵੀ ਟਾਈਮ ਲੱਗਣਾ। ਪਹਿਲਾਂ ਹਰਿਆਣਾ ਹੀ ਇੱਕ ਦੋ ਦਿਨ ਦੇ ਵਿੱਚ ਕ੍ਰਾਸ ਹੋਊਗਾ, ਫਿਰ ਉਸ ਤੋਂ ਬਾਅਦ ਦਿੱਲੀ ਜਾਣ ਦੇ ਵਿੱਚ ਤਿੰਨ ਦੋ ਤਿੰਨ ਦਿਨ ਤਾਂ ਬਜ਼ੁਰਗ ਲੋਕ ਨੇ, ਸਾਰੇ ਨੌਜਵਾਨ ਤਾਂ ਹੈ ਨਹੀਂ। ਇਹ ਪ੍ਰੋਗਰਾਮ ਨੂੰ ਸਿਰੇ ਕਿਵੇਂ ਚਾੜਨਾ, ਅੱਗੇ ਜਗ੍ਹਾ ਕਿਹੜੀ ਹੋਊਗੀ, ਕਿੱਥੇ ਜਾ ਕੇ ਬੈਠਣਾ, ਕੀ ਪ੍ਰੋਗਰਾਮ ਹੋਊਗਾ, ਕੀ ਸਾਰੀਆਂ ਚੀਜ਼ਾਂ ਤੈਅ ਹੋਈਆਂ ਨੇ ਜਾਂ ਹਾਲੇ ਮੀਟਿੰਗਾਂ ਦੇ ਵਿੱਚ ਤੈਅ ਹੋਣੀਆਂ ਬਾਕੀ ਨੇ?
ਪੱਤਰਕਾਰ ਦੋਸਤ, ਅਗਰ ਅੰਦੋਲਨਕਾਰੀਆਂ ਨੂੰ ਇਹ ਚੀਜ਼ ਦਾ ਪਤਾ ਲੱਗੇ ਵੀ ਅਸੀਂ ਇੱਥੇ ਬੈਠਣਾ ਤੇ ਆਹ ਕਰਨਾ ਹੈ, ਸਾਡਾ ਅੰਦੋਲਨਕਾਰੀਆਂ ਦਾ ਇਹ ਕੰਮ ਹੈ ਵੀ ਅਸੀਂ ਮੰਗਾਂ ਮਨਾਉਣੀਆਂ। ਇਹ ਤਾਂ ਸਰਕਾਰ ਦਾ ਪਹਿਲੇ ਦੀ ਗੇਟ ਹੈ ਨਾ, ਵੀ ਅਸੀਂ ਕਹਿ ਦਈਏ ਵੀ ਅਸੀਂ ਉੱਥੇ ਜਾ ਕੇ ਬੈਠਣਾ, ਜੇ ਸਾਨੂੰ ਜਾਣ ਦੇਣਗੇ ਜਾਂ ਅੱਗੇ ਵਧਣ ਦੇਣਗੇ, ਸਰਕਾਰ ਦੇ ਪਾਲੇ ਦੀ ਗੇਂਦ ਆ। ਅਸੀਂ ਤੇ ਆਪਣੇ ਅੰਦੋਲਨ ਵਾਸਤੇ ਚੱਲਣਾ ਹੈ। ਜੋ ਹਾਲਾਤ ਬਣਨਗੇ, ਅੰਦੋਲਨਕਾਰੀ ਉਹਨਾਂ ਹਾਲਾਤਾਂ ਦੇ ਹਿਸਾਬ ਨਾਲ ਆਪਣੇ ਜਿਹੜੇ ਹੈਗੇ ਆ ਪੜਾਅ ਅੱਗੇ ਪਿੱਛੇ ਕਰਦਾ ਹੈ। ਅੰਦੋਲਨ ਨੂੰ ਕਿੱਥੇ ਬੈਠਣਾ, ਕਿੱਥੇ ਅਸੀਂ ਸਾਰਾ ਕੁਝ ਦੇਖਣਾ ਹੈ। ਉੱਥੇ ਲੰਗਰ ਪਾਣੀ ਦੀ ਵਿਵਸਥਾ ਚਾਹੀਦੀ ਹੈ, ਉੱਥੇ ਸੌਣ ਦੀ, ਸਰਦੀ ਦਾ ਟਾਈਮ ਹੈ, ਬਰਸਾਤ ਤੋਂ ਬਚਣ ਵਾਸਤੇ ਸਿਸਟਮ ਚਾਹੀਦਾ ਹੈ। ਇਹ ਮੌਕੇ ਤੇ ਦੇਖਿਆ ਜਾਊਗਾ ਵੀ ਸਰਕਾਰ ਕਿਵੇਂ ਦਾ ਸਾਡੇ ਨਾਲ ਪਹਿਲਾਂ ਤਰ੍ਹਾਂ ਅਥਰੂ ਗੈਸ ਤੇ ਗੋਲੀਆਂ ਚਲਾਉਂਦੀ ਹੈ ਕਿ ਜਾਂ ਜਾਣ ਦਿੰਦੀ ਹੈ, ਜਾਣ ਦਿੰਦੀ ਕਿੱਥੋਂ ਤੱਕ ਜਾਣ ਦਿੰਦੀ ਹੈ, ਜਿੱਥੋਂ ਤੱਕ ਜਾਣ ਦਿੰਦੀ ਉੱਥੇ ਅਸੀਂ ਕੀ ਪ੍ਰਬੰਧ ਕਰਨੇ ਆ, ਇਹ ਤੇ ਹਾਲਾਤ ਦੱਸਣਗੇ। ਅੰਦੋਲਨਕਾਰੀ ਕਦੇ ਵੀ ਪਹਿਲਾਂ ਤੈਅ ਕਰਕੇ ਨਹੀਂ ਚੱਲ ਸਕਦਾ।
ਕਿਉਂਕਿ ਵੀਹ ਵਾਲੇ ਅੰਦੋਲਨ ਦੇ ਵਿੱਚ ਬਰਾੜੀ ਗਰਾਊਂਡ ਜਿਹੜਾ ਉਹ ਸਰਕਾਰ ਦੇ ਵੱਲੋਂ ਨਿਸ਼ਚਿਤ ਕੀਤਾ ਗਿਆ ਕਿ ਤੁਸੀਂ ਬਰਾੜੀ ਗਰਾਊਂਡ ਚਲੇ ਜਾਓ, ਪਰ ਉਹਨੂੰ ਨਕਾਰਿਆ ਗਿਆ। ਨਕਾਰਨ ਤੋਂ ਬਾਅਦ ਹੀ ਸਿੰਘੂ ਬਾਰਡਰ ਤੇ ਬੈਠੇ ਸੀ। ਇਸੇ ਕਰਕੇ ਇਹ ਸਵਾਲ ਆਇਆ ਕਿ ਕੀ ਜੇ ਸਰਕਾਰ ਇਹ ਕਹਿੰਦੀ ਹੈ ਕਿ ਤੁਸੀਂ ਇਸ ਜਗ੍ਹਾ ਤੇ ਆ ਕੇ ਬਹਿ ਜਾਓ, ਕੀ ਉਸ ਨੂੰ ਪ੍ਰਮਾਣ ਜਿਹੜਾ ਮੰਨਿਆ ਜਾਏਗਾ ਜਾਂ ਫਿਰ ਆਪਣੀ ਜਗ੍ਹਾ ਕਿਸਾਨ ਕਹੇਗਾ ਕਿ ਨਹੀਂ, ਸਾਨੂੰ ਇਹ ਜਗ੍ਹਾ ਚਾਹੀਦੀ ਹੈ, ਅਸੀਂ ਇਸ ਜਗ੍ਹਾ ਤੇ ਬੈਠ ਕੇ ਆਪਣਾ ਪ੍ਰਦਰਸ਼ਨ ਕਰ ਸਕਦੇ ਹਾਂ?
ਅਸੀਂ ਛੇ ਫਰਵਰੀ ਦੋ ਹਜ਼ਾਰ ਚੌਵੀ ਨੂੰ ਰਿਟਰਨ ਦੇ ਵਿੱਚ ਦਿੱਲੀ ਪ੍ਰਸ਼ਾਸਨ ਨੂੰ ਭੇਜਤਾ ਸੀ, ਸਾਨੂੰ ਜੰਤਰ ਮੰਤਰ ਦਿੱਤਾ ਜਾਵੇ, ਨਹੀਂ ਤਾਂ ਰਾਮਲੀਲਾ ਮੈਦਾਨ ਦਿੱਤਾ ਜਾਵੇ। ਉਹ ਦੋ ਮੈਦਾਨ ਲਿਖ ਕੇ ਦੇ ਰੱਖੇ ਆ। ਤੇ ਤੀਜੀ ਜਿਹੜੀ ਗੱਲ, ਤੀਜੀ ਤੇ ਹੈ ਨਹੀਂ, ਮੌਕਾ ਦੱਸੂਗਾ। ਲੇਕਿਨ ਅਸੀਂ ਅਗਰ ਸਰਕਾਰ ਚਾਹੂਗੀ ਇੱਕ ਜੇਲ੍ਹ ਨੁਮਾ ਚੀਜ਼ ਦੇ ਵਿੱਚ ਜਾ ਕੇ ਬਿਠਾ ਦੇਣਗੇ ਸਾਨੂੰ, ਤੇ ਇੰਨੀ ਤੇ ਅਸੀਂ ਵੀ ਸਮਝ ਰੱਖਦੇ ਆ, ਤੁਸੀਂ ਪੱਤਰਕਾਰ ਸਾਥੀ ਤੁਸੀਂ ਵੀ ਜਾਣਦੇ ਹੋ ਵੀ ਅਸੀਂ ਉਹੋ ਜਿਹੀ ਚੀਜ਼ ਦੇ ਵਾਸਤੇ ਜਿਹੜੇ ਉਸ ਉਹਨਾਂ ਰਾਹਾਂ ਦੇ ਪਾਂਧੀ ਨਹੀਂ ਆ। ਸਾਡਾ ਕੰਮ ਅੰਦੋਲਨ ਨੂੰ ਜਿੱਤਣਾ ਹੈ।
ਠੀਕ ਹੈ ਜੀ, ਬਹੁਤ ਧੰਨਵਾਦ। ਤਾਂ ਸਿੱਧੇ ਤੌਰ ਤੇ ਕਿ ਛੇ ਦਸੰਬਰ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਸਟੈਂਡ ਕਰਦਾ ਹੈ ਔਰ ਉਹ ਕਹਿੰਦੇ ਨੇ ਕਿ ਇਸ ਦੇ ਵਿੱਚ ਅਗਲੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਕੰਟੀਨਿਊ ਹੋਣਗੀਆਂ, ਉਸ ਦੇ ਵਿੱਚ ਤੈਅ ਹੋਏਗਾ ਕਿ ਜਗ੍ਹਾ ਕਿਸ ਤਰ੍ਹਾਂ ਦੀ ਹੋਏਗੀ, ਕਿਸ ਤਰੀਕੇ ਜਾਇਆ ਜਾਏਗਾ, ਕਿੰਨੇ ਦਾ ਜਥਾ ਹੋਏਗਾ, ਦੋਹਾਂ ਜਗ੍ਹਾ ਤੋਂ ਜਾਇਆ ਜਾਏਗਾ ਜਾਂ ਇੱਕ ਜਗ੍ਹਾ ਤੋਂ ਜਾਇਆ ਜਾਏਗਾ। ਫਿਲਹਾਲ ਮੀਟਿੰਗਾਂ ਦਾ ਦੌਰ ਜਾਰੀ ਹੈ। ਆਪਣੇ ਸਹਿਯੋਗੀ ਹਰਵਿੰਦਰ ਬਲ ਦੇ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ ਖਨੌਰੀ।